ਸਰਕਾਰੀ ਪ੍ਰਾਇਮਰੀ ਸਕੂਲ ਦੀ ਹੈੱਡ ਟੀਚਰ ਨੇ ਪਿੰਡ ਦੀ ਸਰਪੰਚ ਤੇ ਲਗਾਏ ਜਾਤੀ ਸੂਚਕ ਸ਼ਬਦ ਬੋਲਣ ਦੇ ਆਰੋਪ। ਕਪੂਰਥਲਾ ਸੁਲਤਾਨਪੁਰ ਲੋਧੀ ਰੋਡ ਤੇ ਪਿੰਡ ਢੁੱਡੀਆਂਵਾਲ ਦੇ ਸਰਕਾਰੀ ਪ੍ਰਾਇਮਰੀ ਸਕੂਲ 'ਚ ਛਿਆਲੀ ਬੱਚੀਆਂ ਤੇ ਇੱਕ ਹੀ ਲੇਡੀ ਟੀਚਰ, ਜਿਸ ਨੇ ਸਰਪੰਚ ਉੱਤੇ ਲਗਾਏ ਜਾਤੀ ਸੂਚਕ ਬੋਲਣ ਦੇ ਅਤੇ ਹੋਰ ਵੀ ਗੰਭੀਰ ਆਰੋਪ। ਮੌਕੇ ਤੇ ਵਾਲਮੀਕੀ ਸਮਾਜ ਦੇ ਸੀਨੀਅਰ ਨੇਤਾ ਚਰਨਜੀਤ ਹੰਸ ਨਾਲ ਹੋਈ ਗਰਮਾ ਗਰਮੀ। ਇਸ ਮੌਕੇ ਸਰਪੰਚ, ਪੁਲਿਸ, ਬੱਚਿਆਂ ਦੇ ਮਾਪੇ ਅਤੇ ਪਿੰਡ ਵਾਸੀਆਂ ਨੇ ਖਬਰ 'ਚ ਦੇਖੋ ਕੀ ਕਿਹਾ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਪਿੰਡ ਦੂਜਿਆਂ ਨੇ ਯਾਰ, ਤੁਸੀਂ ਬੈਠ ਕੇ ਪ- ਪੁਲਿਸ ਨਾਲ ਗੱਲ ਕਰੋ ਯਾਰ, ਕੋਈ ਅਸੀਂ ਉਹਨਾਂ ਨਾਲ ਗੱਲ ਕਰੋ, ਸਰਪੰਚ ਨਾਲ ਬੋਲਦੇ ਸੀ ਲੇਡੀਜ਼ ਆ ਯਾਰ, ਲੇਡੀਜ਼ ਅਸੀਂ ਬੋਲਾਂਗੇ ਚੰਗਾ ਲੱਗਦਾ।
ਸਾਡੇ ਖੜਿਆਂ ਤੇ ਇਹ ਹਾਲਾਤ, ਬਾਅਦ ਚ ਕੀ ਹੋਊਗਾ?
ਹਾਂ, ਬਾਅਦ ਕੀ ਹੋਊਗਾ?
ਬਾਅਦ ਚ ਕੀ ਹੋਊਗਾ?
ਤੁਸੀਂ ਤਾਂ ਸਿੱਧਾ ਨੂੰ ਕਰਦੇ ਹੋ ਕਰੋ ਜਨਰਲ ਪੰਚਾਇਤ, ਜਨਰਲ ਪੰਚਾਇਤ ਆ, ਤੁਸੀਂ ਕਰਦੇ ਇੱਕ ਸ਼ਡਿਊਲ ਕਾ ਤੰਗ ਕਰਨ ਦੇ ਤੁਸੀਂ।
ਜਦੋਂ ਕੋਈ ਝੂਠ ਜਦੋਂ ਝੂਠ ਹੀ ਬੋਲੀ ਜਾਣਾ, ਉੱਥੇ ਕੀ ਹੋਏਗਾ?
ਪਰ ਐਸੇ ਜੇ ਖੜਿਆਂ ਤੇ
ਅਸੀਂ ਤੁਹਾਨੂੰ ਕੋਈ ਸਮਾਨ ਸ਼ਾਨ ਸ਼ਾਂਤ ਖਿਲਾਫ ਬੋਲੇ ਆ, ਤੁਸੀਂ ਬੋਲੀ ਜਾਂਦੇ ਬੀਬੀ ਨੂੰ।
ਨਹੀਂ, ਤੁਹਾਨੂੰ ਅਸੀਂ ਕੀ ਕਿਹਾ?
ਨਹੀਂ, ਉਹ ਬੋਲਦੇ ਬੰਦੇ, ਮੈਂ ਕਿਹਾ ਚੰਗਾ ਥੋੜਾ ਬੀਬੀ ਨਾਲ ਬੋਲਣਾ ਯਾਰ।
ਇਹ ਸਾਡੇ ਸਮਾਜ ਦਾ ਮਤਲਬ ਕੀ ਹੋਇਆ?
ਬੀਬੀ ਤੇ ਪ੍ਰੈਸ਼ਰ ਪਾਉਂਦਾ ਬੀਬੀ।
ਸਾਰਾ ਸਾਡਾ ਸਮਾਜ ਹੈ।
ਸਾਡਾ ਸਮਾਜ ਹੈ, ਸਮਾਜ ਦਾ ਇਹਦੇ ਸਮਾਜ ਸਾਡਾ ਨਹੀਂ
ਅਸੀਂ ਉਹਦੀ
ਤੁਹਾਡਾ ਸ਼ੁਭ ਨਾਮ ਜੀ?
ਬਿੰਦੂ, ਹੈਡ ਟੀਚਰ, ਸਰਕਾਰੀ ਐਲੀਮੈਂਟਰੀ ਸਕੂਲ ਢੁੱਡੀਆਂਵਾਲ। ਹਾਂਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਮੈਨੂੰ ਅੱਠ ਕੁ ਮਹੀਨੇ ਹੋਏ ਇੱਥੇ ਹੈੱਡ ਬਣ ਕੇ ਆਇਆ ਨੂੰ। ਉਸ ਦਿਨ ਤੋਂ ਹੀ ਮਤਲਬ ਕਿ ਮੈਨੂੰ ਨਾ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਕੀਤਾ ਜਾ ਰਿਹਾ।
ਜੀ ਜੀ।
ਮਤਲਬ ਕਿ ਵੀ ਜਿਹੜਾ ਆਂਗਣਵਾੜੀ ਵਾਲਿਆਂ ਦਾ ਖਾਣਾ ਵਾ, ਉਹ ਵੀ ਮਤਲਬ ਕਿ ਇੱਧਰ ਹੀ ਹੁੰਦਾ ਸੀਗਾ।
ਜੀ
ਖਾਣਾ ਜਿਹੜਾ ਹੈਗਾ ਵਾ, ਇਹ ਲੈ ਕੇ ਜਾਂਦੀਆਂ ਸੀ ਘਰੇ। ਬੱਚਿਆਂ ਨੂੰ ਜਿਹੜਾ ਹੈਗਾ ਵਾ ਖਾਣਾ ਪ੍ਰੋਪਰ ਨਹੀਂ ਮਿਲਦਾ ਸੀਗਾ।
ਜੀ ਜੀ।
ਜਿੱਦਾਂ ਬੱਚਿਆਂ ਨੂੰ ਮਤਲਬ ਕਿ ਵੀ ਇਹਨਾਂ ਨੇ ਅਹ, ਮਿਲੀ ਭੁਗਤ ਦੇ ਨਾਲ, ਸਰਪੰਚ ਮੈਡਮ ਦੀ ਮਿਲੀ ਭੁਗਤ ਦੇ ਨਾਲ, ਦੋ ਤਿੰਨ ਬੰਦਿਆਂ ਦੇ ਭੁਗ ਮਿਲੇ ਭੁਗਤ ਦੇ ਨਾਲ ਇਹ ਜਿਹੜੇ ਖਾਣੇ ਵਾਲੀਆਂ ਸੀਗੀਆਂ ਤੇ ਜਿਹੜੀ ਆਪਣੀ ਆਂਗਣਵਾੜੀ ਵਾਲੀਆਂ ਸੀਗੀਆਂ, ਇਹ ਬੱਚਿਆਂ ਨੂੰ ਨਾ ਖਾਣਾ ਜਿਹੜਾ ਹੈਗਾ ਵਾ ਪ੍ਰੋਪਰ ਵਧੀਆ ਤਰੀਕੇ ਨਾਲ ਨਹੀਂ ਦਿੰਦੀਆਂ ਸੀਗੀਆਂ। ਸਖਤ ਸਖਤ ਜਿਹੜੇ ਦਾਲ ਆ ਕੱਢ ਲੈਣੀ, ਵਿੱਚ ਪਾਣੀ ਪਾ ਦੇਣਾ, ਬਹੁਤ ਹੀ ਮਤਲਬ ਕਿ ਵੀ ਤੰਗ- ਇਹ ਸਾਰਾ ਕੰਮ ਮਤਲਬ ਕਿ ਸਰਪੰਚ ਮੈਡਮ ਦੀ।
ਕੌਣ ਕਰਦਾ ਸੀ ਇਹ ਕੰਮ? ਨਾਮ ਦੱਸੋ ਕੀ ਹੈ?
ਆਪਣੀ ਸਰਪੰਚ ਮੈਡਮ ਜਿਹੜੀ ਸਰਬਜੀਤ ਕੌਰ ਹੈਗੀ, ਇਸ ਟਾਈਮ ਉਹ ਕਾਂਗਰਸ ਦੀ ਹੈ ਤੇ ਉਹ
ਇਹ ਸਰਪੰਚ ਹੈ ਕਿ ਹਸਬੰਡ ਸਰਪੰਚ ਆ?
ਇਹ ਮੈਡਮ ਆਪ ਸਰਪੰਚ ਹੈਗੀ ਆ।
ਠੀਕ ਹੈ।
ਹਾਂਜੀ, ਮੈਡਮ ਸਰਬਜੀਤ ਕੌਰ ਆਪ ਸਰਪੰਚ ਹੈਗੀ ਆ, ਇਹ ਕਾਂਗਰਸ ਦੀ ਹੈਗੀ ਆ। ਇਹ ਜਿਹੜੀ ਆਪ ਸਰਕਾਰ ਆ, ਉਹਦੇ ਜਿਹੜੇ ਕੀ ਉਹਨੂੰ ਕਹਿੰਦੇ ਮੈਡਮ ਦੇ ਜਿਹੜੇ ਆਪ ਸਰਕਾਰ ਦੇ ਜਿਹੜੇ ਅਮ, ਅਮ, ਚੱਲਦੇ ਪਏ ਹੈਗੇ ਆ, ਉਹਨਾਂ ਦੇ ਅਮ, ਮਿਸ਼ਨ ਸਮਰੱਥ, ਇਹਨਾਂ ਸਾਰਿਆਂ ਨੂੰ ਉਹ ਫੇਲ ਕਰਵਾਉਣਾ ਚਾਹੁੰਦੀ ਹੈਗੀ ਆ। ਇਹਨੇ ਦੇਖੋ ਇੱਥੇ ਨਰੇਗਾ ਵਾਲੇ ਇੱਥੇ ਹਾਂਜੀ ਹਾਂਜੀ, ਰਾਜਨੀਤੀਕਰਨ ਹੋ ਰਿਹਾ ਵਾ।
ਰਾਜਨੀਤੀਕਰਨ ਹੋ ਰਿਹਾ ਸਕੂਲ।
ਮੈਂ ਐਸੀ ਬਰਾਦਰੀ ਨਾਲ ਹੈਗੀ ਸੰਬੰਧਿਤ, ਕਹਿੰਦੀ ਚੂੜੀਏ ਕੁੱਤੀਏ, ਤੈਨੂੰ ਇੱਥੇ ਰਹਿਣ ਨਹੀਂ ਦੇਣਾ।
ਤੁਹਾਨੂੰ ਕਿਹਾ ਇੰਨੀ ਗੱਲ?
ਮੈਨੂੰ ਇਹ ਦੂਏ ਤੀਏ ਦਿਨ ਆ ਕੇ ਮੇਰੇ ਨਾਲ ਇਹ ਕਲਾ ਕਲੇਸ਼ ਕਰਦੀ ਆ, ਬਹੁਤ ਮੇਰੇ ਨਾਲ ਇੱਥੇ ਤੰਗ ਮੈਨੂੰ ਕਰਦੀ ਹੈਗੀ ਆ।
ਕਾਰਨ ਕੀ ਹੈ ਤੁਹਾਡੇ ਨਾਲ ਇੰਨਾ ਹੋ ਰਿਹਾ?
ਮੈਨੂੰ ਐਦਾਂ ਕਰਦੀ ਕਿ ਮੈਂ ਮਤਲਬ ਕਿ ਇੱਥੇ ਬਾਥਰੂਮਾਂ ਦੇ ਦਰਵਾਜ਼ੇ ਟੁੱਟੇ ਪਏ ਸੀ, ਉਹ ਠੀਕ ਕਰਵਾਏ ਹੈਗੇ ਆ।
ਤੇ ਮੈਂ ਇਹਨਾਂ ਦਾ ਜਿਹੜਾ ਖਾਣੇ ਦਾ ਜਿਹੜਾ ਸਿਸਟਮ ਹੈਗਾ ਵਾ, ਉਹ ਸਹੀ ਕੀਤਾ। ਆਂਗਣਵਾੜੀ ਵਾਲੇ ਦਾ ਵੱਖਰਾ ਆਂਦਾ, ਮੈਂ ਕਿਹਾ ਤੁਸੀਂ ਆਪਣਾ ਵੱਖਰਾ ਬਣਾਓ, ਸਾਡੇ ਬੱਚਿਆਂ ਦਾ ਵੱਖਰਾ ਆਂਦਾ ਪਿਆ ਵਾ। ਮੇਰਾ ਇਹਨਾਂ ਨੇ ਛੇ ਮਹੀਨੇ ਪਹਿਲਾਂ ਨਾ ਮੈਨੂੰ ਕਹਿੰਦੀ ਕਿ ਆਂਗਣਵਾੜੀ ਵਾਲਿਆਂ ਨੇ ਵੀ ਇੱਧਰ ਖਾਣਾ ਵਾ ਖਾਣਾ, ਔਰ ਮੈਂ ਮਤਲਬ ਕਿ ਵੀ ਬੱਚਿਆਂ ਦਾ ਨਾ, ਸਾਡੇ ਬੱਚਿਆਂ ਦਾ ਇੱਧਰ ਅਹ, ਜਿਹੜਾ ਅਹ, ਸਾਨੂੰ ਪਿੱਛੋਂ ਮੀਨੂ ਆਂਦਾ ਹੈਗਾ ਵਾ ਸਰਕਾਰ ਵੱਲੋਂ।
ਆਪਣੀ ਡੀਓ ਨਾਲ ਗੱਲ ਕੀਤੀ ਹੈ?
ਮੈਂ ਡੀਓ- ਮੈਂ ਦੇਖੋ ਤੁਸੀਂ, ਮੈਂ ਤੁਹਾਨੂੰ ਦੱਸਦੀ ਪਈ ਕਿ ਬੱਚੇ ਦਾ ਖਾਣਾ ਜਿਹੜਾ ਵਾ ਨਾ, ਉਸ ਦਿਨ ਸਾਡਾ ਖਾਣਾ ਸੌ ਗ੍ਰਾਮ ਆਂਦਾ, ਉਸ ਤੋਂ ਵੱਧ ਪਲੇਟਾਂ 'ਚ ਪਿਆ ਹੋਇਆ ਸੀਗਾ ਔਰ ਬੱਚਿਆਂ ਨੂੰ ਖਾਣਾ ਖਾਣ ਨਹੀਂ ਦਿੱਤਾ, ਬੱਚਿਆਂ ਨੂੰ ਜ਼ਬਰਦਸਤੀ ਉਠਾ ਕੇ ਲੈ ਕੇ ਗਏ, ਨਾਅਰੇਬਾਜ਼ੀ ਕੀਤੀ ਗਈ।
ਕਿਹਨਾਂ ਬੱਚਿਆਂ ਨੂੰ?
ਇਹ ਮੇਰੇ ਸਕੂਲ ਦੇ ਬੱਚਿਆਂ ਨੂੰ। ਇਸ ਹਾਂਜੀ ਹਾਂਜੀ, ਜ਼ਬਰਦਸਤੀ ਉਠਾ ਕੇ ਲੈ ਜਾਂਦੇ ਆ।
ਸਾਰਿਆਂ ਨੂੰ?
ਇਹ ਜ਼ਬਰਦਸਤੀ ਆ ਕੇ ਇੱਥੇ ਕਰਦੇ ਰਹਿੰਦੇ ਆ। ਬਦਲੀ ਜਿਹੜੀ ਹੈਗੀ ਆ, ਇਹਨਾਂ ਨੇ ਬੂਟਾ ਪਿੰਡ ਇੱਕ ਹੈੱਡ ਦੇ ਥੱਲੇ ਹੈੱਡ ਲਵਾਇਆ। ਮੈਨੂੰ ਕਹਿੰਦੀ ਅਸੀਂ ਸਕੂਲ ਬੰਦ ਕਰਨਾ, ਚੂੜੀਏ ਕੁੱਤੀਏ, ਤੈਨੂੰ ਇੱਥੇ ਰਹਿਣ ਨਹੀਂ ਦੇਣਾ ਹੈਗਾ ਵਾ।
ਜੀ ਜੀ।
ਮੇਰੇ ਸਵੇਰੇ ਮਿਸ਼ਨ ਸਮਰੱਥ ਦਾ ਸਾਡਾ ਕੰਮ ਚੱਲਦਾ ਹੁੰਦਾ, ਮੈਂ ਇਕੱਲੀ ਆ। ਮੇਰੇ
ਮੈਡਮ, ਇਹ ਸਕੂਲ 'ਚ ਟੋਟਲ ਕਿੰਨੇ ਬੱਚੇ ਦੀ ਸਟਰੈਂਥ ਹੈਗੀ ਆ?
ਸਾ- ਮੇਰੇ ਕੋਲ ਜਦੋਂ ਇੱਥੋਂ ਅ, ਮੈਂ ਇਕੱਲੀ ਰਹਿ ਗਈ ਸੀ, ਉਦੋਂ ਉਣਾਸੀ ਸੀਗੇ।
ਅੱਛਾ ਜੀ।
ਤੇ ਮ- ਇਹਨਾਂ ਨੇ ਨਾ ਜਾਣ ਕੇ ਦੂਜੇ ਟੀਚਰਾਂ ਦੀ ਬ- ਅ, ਨਾਲ ਹੀ ਬਾਣ ਵਾਲਾ ਪਿੰਡ ਹੈਗਾ ਵਾ, ਅੱਠ ਮਹੀਨੇ ਤੋਂ ਉਹਦੀ ਡੈਪੂਟੇਸ਼ਨ ਉਧਰ ਲਵਾ ਲਈ, ਇੱਕ ਮੈਡਮ ਨੂੰ ਹੋਰ ਕਿਤੇ ਇਦਾਂ ਭੇਜ ਦਿੱਤਾ ਗਿਆ।
ਤੁਸੀਂ ਇਕੱਲੇ ਹੋ ਉੱਥੇ?
ਮੈਨੂੰ ਇਕੱਲੇ ਸਕੂਲ ਦੇ ਵਿੱਚ ਰੱਖਿਆ ਗਿਆ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਗਿਆ।
ਕਿੰਨੇ ਬੱਚੇ ਇੱਥੇ?
ਮੇਰੇ ਕੋਲ ਇਸ ਟਾਈਮ ਕੀ ਉਹਨੂੰ ਕਹਿੰਦੇ ਅ, ਅ, ਛਿਆਲੀ ਬੱਚੇ ਆ ਇਸ ਟਾਈਮ। ਉਹਨਾਂ ਵਿੱਚੋਂ ਇੱਕ ਟੀਚਰ, ਮੈਂ ਇਕੱਲੀ ਸਾਂਭਦੀ ਸਕੂਲ ਨੂੰ, ਪਰ ਮੈਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ
ਪਰ ਇਹ ਵੀ ਗੱਲ ਹੈ ਕਿ ਛਿਆਲੀ ਬੱਚਾ ਮਗਰ ਇੱਕ ਹੀ ਟੀਚਰ?
ਆਪ ਹੀ ਟੀਚਰ ਆਪ ਹੀ ਹੈਡ।
ਜਾਂਦਾ। ਮੈਨੂੰ ਸਭ ਕੁਝ, ਔਰ ਮੈਨੂੰ ਝਾੜੂ ਵੀ ਇੱਥੋਂ ਤੱਕ ਫੇਰਨਾ ਪੈਂਦਾ ਵਾ ਸਵੇਰੇ।
ਤੁਹਾਡੇ ਤੋਂ ਇਲਾਵਾ ਤੁਹਾਨੂੰ ਸਵੀਪਰ ਵਗੈਰਾ ਕੋਈ ਮਿਲਿਆ?
ਨਹੀਂ, ਮੈਨੂੰ ਕੁਛ ਨਹੀਂ, ਮੈਨੂੰ ਝਾੜੂ ਵੀ ਮੈਂ ਆਪ ਫੇਰਦੀ ਹੈਗੀ ਆ। ਸਵੇਰੇ ਝਾੜੂ ਮਾਰਦੀ, ਸਾਡੇ ਬੰਦ ਕਰਤਾ ਵਾ ਪਾਣੀ ਬੱਚਿਆਂ ਦੇ ਪੀਣ ਦਾ।
ਤੁਹਾਡਾ ਐਲੀਗੇਸ਼ਨ ਸਰਪੰਚ ਤੋਂ ਇਲਾਵਾ ਹੋਰ ਕਿਹਦੇ ਕਿਹਦੇ ਤੇ ਆ?
ਮੇਰੇ ਐਲੀਗੇਸ਼ਨ ਜਿਹੜੀ ਇੱਥੇ ਇੱਕ ਆਂਗਣਵਾੜੀ ਮੈਡਮ ਹੈਗੀ ਆ, ਅ, ਜਿਹੜੀ ਉਹ ਵਰਕਰ ਹੈਗੀ ਆ, ਉਹ ਸਾਡੀ ਰਾਜ ਮੈਡਮ ਸਾਡੇ ਸਕੂਲ 'ਚ ਅੰਦਰ ਆ ਕੇ ਦਖਲਅੰਦਾਜ਼ੀ ਕਰਦੀ ਆ।
ਕੀ ਨਾਮ ਉਹਨਾਂ ਦਾ?
ਸਾਰੇ ਭਾਂਡੇ ਕਹਿੰਦੀ ਇਸ ਭਾਂਡੇ ਨਹੀਂ ਤੈਨੂੰ ਵਰਤਣ ਦੇਣੇ, ਤੇਰੇ ਇਸ ਦੁਰਦਸ਼ਾ ਕਰਨੀ ਆ। ਮੈਨੂੰ ਕੁ- ਚੂੜੀਏ ਕੁੱਤੀਏ ਤੱਕ ਹਰ ਬ- ਗੱਲ ਤੇ ਮੈਨੂੰ ਕੀਤਾ ਜਾਂਦਾ ਹੈ। ਔਰ
ਹਾਂਜੀ ਚਰਨਜੀਤ, ਹਾਂਜੀ, ਤੁਸੀਂ ਇੱਥੇ ਆਏ ਹੋ ਢੁੱਡੀਆਂਵਾਲ ਪਿੰਡ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਧਿਆਨ 'ਚ ਇੱਕ ਮਾਮਲਾ ਆਇਆ ਸੀ ਛੇ ਮਹੀਨੇ ਪਹਿਲਾਂ। ਇੱਕ ਇੱਥੇ ਹੈੱਡ ਟੀਚਰ ਜਿਹੜੀ ਆ ਪ੍ਰਿੰਸੀਪਲ ਇੱਥੋਂ ਦੀ ਆਪਣੇ ਮੈਡਮ ਬਿੰਦੂ ਜੀ, ਤੇ ਉਹਨਾਂ ਨੂੰ ਇੱਕ ਅ, ਤੰਗ ਪਰੇਸ਼ਾਨ ਕੀਤਾ ਜਿਹੜਾ ਪਿੰਡ ਦੀ ਸਰਪੰਚ ਵੱਲੋਂ, ਸਰਬਜੀਤ ਕੌਰ ਵੱਲੋਂ, ਅਤੇ ਇਹਦੇ ਪੰਚਾਇਤ ਜਿਹੜੀ ਆ ਬਹੁਤ ਦੁਖੀ ਪਰੇਸ਼ਾਨ ਕਰਦੀ ਆ ਤੇ ਇੱਥੇ ਸਕੂਲ ਦੇ ਬੱਚਿਆਂ ਨੂੰ ਵੀ ਜਿਹੜਾ ਆ ਉਹ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਕਿਉਂਕਿ ਇੱਥੇ ਗਰੀਬਾਂ ਦੇ ਬੱਚੇ ਪੜ੍ਹਦੇ ਆ। ਤੇ ਇੱਥੇ ਜਿਹੜਾ ਆ ਕਿ ਹੋਰ ਵੀ ਜਿਹੜਾ ਸਟਾਫ ਆ ਇੱਥੇ ਮੈਡਮ ਬਿੰਦੂ ਦੇ ਨਾਲ ਲੱਗਾ ਆ ਤੇ ਉਹ ਜਨਰਲ ਜ- ਉੱਚੀ ਜਾਤੀ ਨਾਲ ਸੰਬੰਧ ਰੱਖਦਾ ਆ। ਤੇ ਉਹ ਜਿਹੜਾ ਇੱਥੇ ਇੱਕ ਮਿਡ ਡੇ ਮੀਲ ਚੱਲਦੀ ਆ, ਮਿਡ ਡੇ ਮੀਲ ਦੇ ਵਿੱਚੋਂ ਜਿਹੜਾ ਆ ਉਹ ਖਾਣਾ ਜਿਹੜਾ ਇੱਥੇ ਬੱਚਿਆਂ ਲਈ ਬਣਦਾ ਸੀ ਆ, ਉਸ ਖਾਣਾ ਵਿੱਚ ਉਹ ਹੇਰਾਫੇਰੀ ਹੁੰਦੀ ਸੀਗੀ। ਤੇ ਇਹਨੂੰ ਲੈ ਕੇ ਜਿਹੜੀ ਆ ਉੱਚੀ ਜਾਤੀ ਦੇ ਜਿਹੜੇ ਜ- ਸਰਪੰਚ ਸਾਹਿਬ ਤੇ ਤੇ ਉਹ ਜ਼ਿਮੀਂਦਾਰ ਜਿਹੜੇ ਟੀਚਰ ਸੀਗੇ ਵਿੱਚ, ਤੇ ਉਹ ਜਿਹੜੇ ਖਾਣਾ ਵਿੱਚੋਂ ਲਿਜਾਂਦੇ ਸੀਗੇ। ਤੇ ਜਿਹੜੀ ਹੁਣ ਪ੍ਰਿੰਸੀਪਲ ਨਵੀਂ ਆਈ ਆ ਬਿੰਦੂ ਮੈਡਮ, ਉਹਨਾਂ ਨੇ ਜਿਹੜਾ ਇਸ ਚੀਜ਼ ਨੂੰ ਰੋਕਿਆ ਅਤੇ ਜਿਹੜਾ ਖਾਣਾ ਬੱਚਿਆਂ ਨੂੰ ਮਿਲਣਾ ਚਾਹੀਦਾ ਆ। ਤੇ ਇੱਥੇ ਜਿਹੜਾ ਉਸ ਤੋਂ ਦਿਨ ਤੋਂ ਜਿਹੜੀ ਇਹ ਲੜਾਈ ਕਾਫੀ ਸਮੇਂ ਤੋਂ ਚੱਲਦੀ ਆ ਰਹੀ ਆ। ਤੇ ਅੱਜ ਅਸੀਂ ਪਿੰਡ ਢੁੱਡੀਆਂਵਾਲ ਇੱਥੇ ਸਕੂਲ 'ਚ ਪਹੁੰਚੇ ਆ ਤੇ ਅਸੀਂ ਜਿਹੜਾ ਆ ਇੱਥੇ ਇਸ ਮਾਮਲੇ 'ਚ ਬੱਚਿਆਂ ਕੋਲ ਵੀ ਸੁਣਿਆ ਤੇ ਹੋਰ ਵੀ ਪਿੰਡ 'ਚੋਂ ਲਾ ਕੇ ਸੁਣ ਕੇ ਆਏ ਆ ਕਿ ਇੱਥੇ ਵਾਕਈ ਵਿਤਕਰਾ ਜਿਹੜਾ ਆ ਇਹ ਮੈਡਮ ਬਿੰਦੂ ਦੇ ਨਾਲ ਜਿਹੜੀ ਹੈੱਡ ਟੀਚਰ ਆ ਉਹਨਾਂ ਹੋ ਰਿਹਾ ਆ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਤੇ ਡੀਓ ਤੋਂ ਵੀ ਮੰਗ ਕਰਦੇ ਆ ਕਿ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਜਿਹੜੀ ਸਰਪੰਚ ਇੱਥੇ ਜਲੀਲ ਕਰਦੀ ਆ ਟੀਚਰ ਸਾਡੀ ਨੂੰ, ਸਾਡੇ ਸਮਾਜ ਦੀ ਲੜਕੀ ਨੂੰ, ਅਤੇ ਉਹਨੂੰ ਮੈਂ ਤਾਂ ਜਦ ਸ਼ਬਦ ਬੋਲਦੀ ਆ, ਉਹਦੇ ਖਿਲਾਫ ਜਿਹੜੀ ਆ ਇੱਕ ਐਫ ਆਈ ਦਰਜ ਕੀਤੀ ਜਾਵੇ। ਜੇਕਰ ਮੁਕੱਦਮਾ ਦਰਜ ਨਾ ਕੀਤਾ ਗਿਆ, ਸਮਾਜ ਜਿਹੜਾ ਅੱਜ ਵੱਖ ਵੱਖ ਜਥੇਬੰਦੀਆਂ ਦੇ ਇੱਥੇ ਆਗੂ ਪਹੁੰਚੇ ਆ ਤੇ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਜਾ ਕੇ ਇਹ ਮਾਮਲਾ ਧਿਆਨ 'ਚ ਲਿਆਵਾਂਗੇ ਤੇ ਇਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਜੀ।
ਹੰਸ ਜੀ, ਤੁਸੀਂ ਮੁਕੱਦਮੇ ਦੀ ਗੱਲ ਕਰ ਰਹੇ ਹੋ, ਪਰ ਤੁਹਾਡੇ ਵੱਲੋਂ ਤਾਂ ਇਹ ਦਰਖਾਸਤ ਹੀ ਨਹੀਂ ਗਈ ਮੌਕੇ ਤੇ ਪੁਲਿਸ ਦੇ ਬਿਆਨ।
ਨਹੀਂ, ਦਰਖਾਸਤ ਸਾਡੇ ਵੱਲੋਂ ਕੋਈ ਨਹੀਂ ਗਈ ਹਾਲੇ। ਦਰਖਾਸਤ ਜਿਹੜੀ ਆ ਡੀਓ ਡੀਓ ਸਾਹਿਬ ਨੂੰ ਗਈ ਹੋਈ ਆ ਦਰਖਾਸਤਾਂ ਕਾਫੀ, ਮੈਡਮ ਨੇ ਬਹੁਤ ਸ਼ਿਕਾਇਤਾਂ ਕੀਤੀਆਂ ਆ, ਪਰ ਡੀਓ ਵੱਲੋਂ ਵੀ ਕੋਈ ਹਾਲੇ ਕੋਈ ਕਾਨੂੰਨੀ ਕਾਰਵਾਈ ਨਹੀਂ ਇਹਨਾਂ ਦੇ ਉੱਤੇ ਕੀਤੀ ਗਈ। ਤੇ ਅਸੀਂ ਜਿਹੜਾ ਇੱਥੇ ਦੀ, ਕਿਉਂਕਿ ਜਿਹੜੇ ਆ ਸਰਪੰਚ ਜਿਹੜੇ ਹੋਰ ਇੱਥੇ ਆਏ ਸੀਗੇ, ਉਹ ਲੜਨ ਨੂੰ ਫਿਰਦੇ ਸੀਗੇ, ਟੀਚਰ ਨਾਲ ਬੋਲਦੇ ਸੀਗੇ, ਇਸ ਕਰਕੇ ਨਹੀਂ ਟੀਚਰ ਨਾਲ ਨਾ ਬੋਲੋ। ਪਰ ਜਿਹੜੀ ਗੱਲ ਹੈ ਕਿ ਜੀ ਜੀ
ਪਰ ਹਾਂਜੀ, ਤੁਸੀਂ ਵੀ ਕਿ ਕਾਂਗਰਸ ਨਾਲ ਸੰਬੰਧਿਤ ਹੋ ਤੇ ਸਰਪੰਚ ਵੀ ਕਾਂਗਰਸ ਨਾਲ ਸੰਬੰਧਿਤ ਆ, ਤੇ ਤੁਸੀਂ ਕੀ ਕਿਸ ਤਰ੍ਹਾਂ ਵਿਰੋਧ ਕਰ ਰਹੇ ਹੋ ਇਹਨਾਂ ਦਾ?
ਇੱਥੇ ਕਾਂਗਰਸ ਦੀ ਗੱਲ ਨਹੀਂ ਹੈ ਜੀ, ਇੱਥੇ ਭਾਈਚਾਰੇ ਦੀ ਗੱਲ ਹੈ। ਸਾਨੂੰ ਭਾਈਚਾਰੇ ਦੇ ਮਾਮਲੇ 'ਚ ਪਤਾ ਲੱਗਾ ਸੀ ਸਾਡੇ ਸਮਾਜ ਦੀ ਜਿਹੜੀ ਲੜਕੀ ਆ, ਧੀ ਸਾਡੀ ਲੱਗੀ ਆ ਤੇ ਇੱਥੇ ਜਿਹੜੀ ਆ ਡਿਊਟੀ ਨਿਭਾ ਰਹੀ ਆ, ਉਹਨਾਂ ਜਾਤੀ ਵਿਤਕਰਾ ਕੀਤਾ ਜਾ ਰਿਹਾ। ਇੱਥੇ ਕਿਸੇ ਪਾਰਟੀ ਦੀ ਕੋਈ ਗੱਲ ਨਹੀਂ ਆ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਦੀ ਹੋਵੇ ਸਰਪੰਚ, ਪਰ ਜਿਹੜਾ ਇੱਕ ਮਾਨਸਿਕ ਤੌਰ ਤੇ ਜਿਹੜਾ ਸਾਨੂੰ ਜਲੀਲ ਕਰ ਰਿਹਾ, ਸਾਡੇ ਸਮਾਜ ਨੂੰ ਇਹ ਮਤਲਬ ਜਲੀਲ ਕਰ ਰਿਹਾ, ਉਹਦੇ ਖਿਲਾਫ ਜਿਹੜਾ ਅਸੀਂ ਡਟ ਕੇ ਵਿਰੋਧ ਕਰਾਂਗੇ। ਸਾਨੂੰ ਕਿਸੇ ਪਾਰਟੀ ਨਾਲ ਲੈਣ ਦੇਣ।
ਤੁਹਾਡਾ ਸ਼ੁਭ ਨਾਮ ਮੈਮ?
ਮੇਰਾ ਨਾਮ ਸਰਬਜੀਤ ਕੌਰ।
ਜੀ, ਤੁਸੀਂ ਆਏ ਜੇ?
ਹਾਂਜੀ, ਮੈਂ ਪਿੰਡ ਢੁੱਡੀਆਂਵਾਲ ਤੋਂ ਸਰਪੰਚ ਆ।
ਜੀ
ਅਸੀਂ ਨਾ ਇਸ ਪ੍ਰਾਇਮਰੀ ਸਕੂਲ ਸਾਡਾ ਬਹੁਤ ਜ਼ਿਆਦਾ ਮਤਲਬ ਬੱਚੇ ਪੇਰੈਂਟਸ ਬਹੁਤ ਜ਼ਿਆਦਾ ਸ਼ਿਕਾਇਤਾਂ ਲੈ ਕੇ ਜਾਂਦੇ ਆ।
ਜੀ
ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਸਾਡੇ ਇੱਥੇ ਵਧੀਆ ਆਉਣ ਸਾਰੇ ਟੀਚਰ ਵਧੀਆ ਆਉਣ, ਹਨਾ।
ਜੀ ਜੀ
ਤੇ ਇਸ ਕਰਕੇ ਅਸੀਂ ਸਵੇਰੇ ਵੀ ਆਏ ਆ, ਇਹ ਮੈਡਮ ਜਿਹੜੇ ਇੱਥੇ ਖਾਣਾ ਬਣਾਉਂਦੇ ਆ ਉਹਨਾਂ ਨੂੰ ਵੀ ਨਹੀਂ ਮਤਲਬ ਕੁਝ ਵੀ ਇਹ ਹਨਾ ਕਰਨ ਦਿੰਦੇ ਪਏ।
ਜੀ
ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਸਕੂਲ ਦਾ ਪੇਰੈਂਟਸ, ਸਕੂਲ 'ਚ ਪੇਰੈਂਟਸ ਆਉਂਦੇ ਆ, ਬੱਚੇ ਹਟਾਉਂਦੇ ਪਏ ਨੇ ਸਕੂਲ ਦੇ ਵਿੱਚੋਂ ਸਾਰੇ।
ਜੀ ਜੀ
ਅਸੀਂ ਕਿਹਾ ਜੇ ਉਹ ਨਾ ਹਟਾਉਂਦੇ ਪਏ ਆ ਤੇ ਇਹਦੇ ਵਿੱਚ ਸਾਡਾ ਸਕੂਲ ਜ਼ੀਰੋ ਆ।
ਜੀ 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 ਜੀ
ਇਸ ਕਰਕੇ ਅਸੀਂ ਆਉਂਦੇ ਵੀ ਆ। ਇਸ ਤੋਂ ਬਾਅਦ ਮੈਨੂੰ ਤੇ ਦੋ ਦੋ ਤਿੰਨ ਮਹੀਨੇ ਉਹ ਚਲੇ ਕਹਿ ਕੇ ਪਿਆਰ ਨਾਲ ਡੀਓ ਸਾਹਿਬ ਆਏ, ਉਹਨਾਂ ਨੂੰ ਵੀ ਮੈਂ ਸਾਰਾ ਕੁਝ ਸਮਝਾਇਆ।
ਜੀ ਜੀ
ਉਹਨਾਂ ਨੇ ਕਿਹਾ ਕਿ ਦਸ ਦਿਨ ਦਾ ਟਾਈਮ ਦਿਓ, ਹਨਾ। ਤੇ ਇਹਦੇ ਵਿੱਚ ਅਸੀਂ ਇਹ ਕਹਿੰਦੇ ਕਿ ਸਾਡਾ ਸਕੂਲ ਬੰਦ ਨਾ ਹੋਵੇ।
ਅਸਲ ਮੁੱਦਾ ਕੀ ਹੈ ਜਿਹੜਾ?
ਮੈਡਮ ਬਹੁਤ ਗਲਤ ਬੋਲਦੇ ਨੇ, ਬਹੁਤ ਮੇਰੇ ਵੀ ਹੱਥੀ ਪਏ ਨੇ ਦੋ ਤਿੰਨ ਵਾਰੀ। ਇੱਥੇ ਮੈਂ ਆਈ ਆ ਇਸ ਕਰਕੇ, ਪਰ ਇਹ
ਬਹੁਤ ਝੂਠ ਦੇਖੋ।
ਤੁਹਾਡੇ ਕੋਲ ਅਲੱਗ ਲਵਾਂਗਾ ਬਾਈਟ।
ਗਲਤ ਹਾਂ, ਇਸ ਕਰਕੇ ਅੱਜ ਮੇਰੇ ਨਾਲ ਇਹ ਵੀ ਆਏ ਨੇ, ਸਾਡੇ ਨਾਲ ਸੀਗੇ ਪਹਿਲੇ ਦਿਨ ਇਹ ਆਏ ਨੇ, ਇਹਨਾਂ ਨੇ ਵੀ ਆ ਕੇ
ਅੱਜ ਪਹਿਲੇ ਦਿਨ ਆਏ।
ਇਹ ਕੌਣ ਹੈ ਜੀ?
ਦੇਖਿਆ ਨੇ, ਇਹ ਸਾਡੇ ਮੈਂਬਰ ਹੀ ਨੇ ਨਾਲ।
ਜੀ ਜੀ
ਹੂੰ ਕੋਈ
ਮੈਂਬਰ ਸਾਹਿਬ, ਕੀ ਲੜਾਈ ਝਗੜਾ ਤੇ ਚੱਲ ਰਿਹਾ?
ਲੜਾਈ ਕੋਈ ਨਹੀਂ ਜੀ, ਲੜਾਈ ਸਿਰਫ ਇਹ ਹੈ ਵੀ ਇਹ ਟੀਚਰਾਂ ਤੋਂ ਚੱਲਿਆ ਕੰਮ ਸਾਰਾ।
ਬੱਚੇ ਸਿਰਫ ਦਸ ਬੱਚੇ ਨੇ ਸਾਰੇ ਸਕੂਲ 'ਚ ਰਹਿ ਗਏ।
ਪਹਿਲਾਂ ਟੀਚਰਾਂ ਦੀ ਆਪਸੀ ਅ, ਵਿੱਚ ਨਹੀਂ ਸੀ ਬਣਦੀ ਇਹਨਾਂ ਦੀ।
ਹੂੰ ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜੇ ਦੋ ਟੀਚਰ ਨੇ ਇੱਥੋਂ ਟਰਾਂਸਫਰ ਕਰਕੇ ਕਰਾ ਕੇ ਚਲੇ ਗਏ, ਇਹ ਮੈਡਮ ਉਹਨਾਂ ਨੇ ਉਹਨਾਂ ਦੀ ਪੇਸ਼ ਨਹੀਂ ਜਾਣ ਦਿੱਤੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਅ, ਇਹਨਾਂ ਦਾ ਨਾਮ
ਕਿਹਦੇ ਨਾਮ ਕੀ ਇਹਨਾਂ ਦਾ?
ਇਹਨਾਂ ਦਾ ਬਿੰਦੂ ਮੈਡਮ ਹੈ।
ਹੈਗਾ ਬਿੰਦੂ ਮੈਡਮ ਨੇ। ਮੈਂ ਤੇ ਅੱਜ ਪਹਿਲੀ ਵਾਰੀ ਦਰਸ਼ਨ ਕੀਤੇ ਨੇ ਜੀ
ਠੀਕ ਹੈ ਜੀ।
ਜੀ ਜੀ
ਤੇ ਪਹਿਲੀ ਵਾਰੀ ਆਏ ਆ।
ਸਾਨੂੰ ਕਹਿੰਦੇ ਸਕੂਲ ਚੋਂ ਬਾਹਰ ਨਿਕਲ ਜਾਓ,
ਇਹ ਅਦੋਂ ਅੱਜ ਅਸੀਂ ਜਦੋਂ ਆਏ ਆ ਉਦੋਂ ਗੱਲਬਾਤ ਹੋਈ ਹੈ, ਸਾਨੂੰ ਕਹਿੰਦੇ ਵੀ ਤੁਸੀਂ ਇਦਾਂ ਕਰੋ, ਮੇਰੇ ਕੋਲ ਟਾਈਮ ਹੈ ਨਹੀਂ, ਤੁਸੀਂ ਇੱਥੋਂ ਸਕੂਲ ਚੋਂ ਬਾਹਰ ਨਿਕਲ ਜਾਓ, ਸਕੂਲ ਚੋਂ ਬਾਹਰ ਨਿਕਲ ਜਾਓ,
ਮੇਰੇ ਬੱਚੇ ਹਾਂ ਸਕੂਲ ਚੋਂ ਬਾਹਰ ਨਿਕਲ ਜਾਓ, ਅਸੀਂ ਇੱਥੇ ਬੈਠ ਗਏ ਆ ਕੇ ਬਾਹਰ
ਹੂੰ
ਤੁਸੀਂ ਆ ਕੇ ਇੱਥੇ ਮਤਲਬ ਮੈਨੂੰ ਖ- ਅਹ ਤੰਗ ਪਰੇਸ਼ਾਨ ਕਰਦੇ ਹੋ।
ਡਿਸਟਰਬ ਕਰਨ ਦੇ।
ਹੂੰ ਹੂੰ
ਅਸੀਂ ਕਿਹਾ ਮੈਡਮ ਜੀ, ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਆ ਕਿ ਬੱਚੇ ਜਿਹੜੇ ਨੇ ਇੱਥੋਂ ਸਕੂਲ ਦੀ ਪੰਜਵੀਂ ਕਲਾਸ ਹੀ ਖਤਮ ਹੋ ਗਈ ਆ, ਉਹਦਾ ਕਾਰਨ ਕੀ ਆ?
ਹੂੰ ਹੂੰ ਬਿਲਕੁਲ।
ਉਹ ਇਹ ਕਾਰਨ ਕਹਿੰਦੇ ਵੀ ਕਾਰਨ ਨਹੀਂ ਮੈਨੂੰ ਪਤਾ।
ਸਕੂਲ ਦੇ ਕੈਮਰੇ ਚੱਲਦੇ ਸੀ,
ਹੂੰ ਹੂੰ
ਫਿਰ ਉਹ ਕਹਿ- ਫਿਰ ਕੈਮਰੇ ਵੀ ਬੰਦ ਪਏ ਨੇ ਜੀ ਸਕੂਲ ਦੇ।
ਕੈਮਰੇ ਵੀ ਬੰਦ ਕਰਾਤੇ ਆ। ਹਾਂਜੀ,
ਇੱਥੇ ਕੀ ਹੁੰਦਾ ਕੀ ਨਹੀਂ ਕੋਈ ਪਤਾ ਨਹੀਂ ਜੀ।
ਜੀ ਜੀ
ਫਿਰ ਅੱਛਾ ਜੇ ਬੱਚ- ਕਦੀ ਕਿਸੇ ਨੂੰ ਕਹਿਣਗੇ ਬੱਚੇ ਕੋ ਸਮੈਲ ਆਉਂਦੀ ਹੈ ਜੀ, ਇਹ ਬੱਚਾ ਵਾ ਦੂਜਾ ਆ ਗੰਦਾ ਆ ਜੀ
ਹੂੰ
ਇਹ ਲੈਟਰਿੰਗ ਕਰਦੇ ਬੱਚੇ, ਜੇ ਦੋ ਰੋਟੀਆਂ ਖਾ ਲਈਆਂ ਤੀਜੀ ਰੋਟੀ ਕਿਉਂ ਲਈ ਏ?
ਬੱਚਾ, ਇਹ ਲੈਟਰਿੰਗ ਕਰਦੀ ਹੈ ਜੀ, ਇਹਨੇ ਆਹ ਕਰਤਾ ਜੀ, ਇਹਨੇ ਦੂਸਰੀ ਰੋਟੀ ਤੋਂ ਤੀਸਰੀ ਰੋਟੀ ਕਿਉਂ ਲੈ ਲਈ ਹੈ?
ਬੱਚਿਆਂ ਦੇ ਮੂੰਹ ਚੋਂ ਖਾਣਾ ਖੋਣਾ।
ਕੀ ਇਹਨਾਂ ਕੋਲ ਅਧਿਕਾਰ ਹੈਗਾ ਇਹ ਗੱਲ ਕਰਨ ਦਾ?
ਬਿਲਕੁਲ ਨਹੀਂ ਹੈ ਜੀ।
ਜੀ ਜੀ
ਬੱਚਿਆਂ ਨੂੰ ਵਾਸਤੇ ਤੇ ਬਿਲਕੁਲ ਨਹੀਂ।
ਇਹ ਜੀ ਟੀਚਰ ਹੀ ਨੇ ਇੱਥੇ, ਹੁਣ ਸਾਨੂੰ ਨਹੀਂ ਪਤਾ ਵੀ ਇਹਨਾਂ ਦੀ ਪੋਸਟ ਕੀ ਹੈ।
ਮਰਜ਼ੀ, ਜੇ ਬੱਚੇ ਨੂੰ ਜਿੰਨੀ ਭੁੱਖ ਹੈ ਬੱਚਾ ਖਾਣਾ ਖਾ ਸਕਦਾ।
ਇਹਨਾਂ ਦੇ ਐਲੀਗੇਸ਼ਨ ਆ ਕੀ ਇਹਨਾਂ ਨੂੰ
ਉਹਨਾਂ ਦੇ
ਐਲੀਗੇਸ਼ਨ ਇਹ ਹੀ ਆ ਜੀ, ਜਾਤ ਪਾਤ ਦਾ ਬੇਸ਼ੱਕ ਇਹ ਜੋ ਵਾ- ਮ- ਮਰਜ਼ੀ ਕਰੀ ਜਾਣ, ਅਸੀਂ ਤਾਂ ਜਾਤ ਪਾਤ ਕੋਈ ਸਮਝਦੇ
ਇਹ ਗੱਲ ਅਸੀਂ
ਪਾਣੀ ਦੇ ਕਨੈਕਸ਼ਨ ਤੋੜੇ, ਪੀਣ ਵਾਲਾ ਪਾਣੀ।
ਨਹੀਂ। ਇਹ ਕਿਸੇ ਨੇ ਨਹੀਂ ਬੰਦ ਕੀਤਾ। ਕੋਈ ਹੋਰ ਪ੍ਰੋਬਲਮ ਹੋ ਸਕਦੀ ਹੈ ਵੀ ਕਿਤੋਂ ਪਾਈਪਲਾਈਨ ਬੰਦ ਹੋਵੇ ਜਾਂ
ਅੱਜ ਅਸੀਂ ਆਏ ਸਫਾਈ ਮੈਂ
ਅਸੀਂ ਮੌਕਾ ਦੇਖਿਆ ਵਾ ਟੈਂਕੀ ਦੀਆਂ ਹੋਰ ਟੂਟੀਆਂ ਯਾਨੀ ਕਨੈਕਸ਼ਨ ਤੋੜੇ ਪਏ, ਇਹ ਕਾਰਨ ਕੀ?
ਇਹ ਹੋ ਸਕਦਾ ਕੋਈ ਰਾਤ ਨੂੰ ਕੋਈ ਸ਼ਰਾਰਤੀ ਅਨਸਰ ਵੀ ਤੋੜ ਸਕਦਾ।
ਗਿਆ ਹੋਊਗਾ, ਨਹੀਂ ਪਤਾ।
ਆਪਾਂ ਇੰਨੇ ਸਾਰੇ ਪੜ੍ਹੇ ਲਿਖੇ ਲੋਕ ਆ, ਸਾ- ਆਪਾਂ ਆਪਣੇ ਬੱਚਿਆਂ ਦਾ ਨੁਕਸਾਨ, ਬੱਚੇ ਤਾਂ ਸਾਡੇ।
ਤੁਹਾਡੀ ਕੀ ਮੰਗ ਆ ਜੀ ਹੁਣ ਇਸ?
ਸਾਡੀ ਮੰਗ ਇਹੀ ਹੈ ਜੀ ਕਿ ਜਾਂ ਤੇ ਇਸ ਸਕੂਲ ਦਾ ਸਿਸਟਮ ਸੁਧਾਰਿਆ ਜਾਵੇ, ਜੇ ਨਹੀਂ ਤੇ ਇਹਨਾਂ ਦੀ ਇੱਥੋਂ ਟਰਾਂਸਫਰ ਕੀਤੀ ਜਾਵੇ, ਸਾਨੂੰ ਯੋਗ ਟੀਚਰ ਦਿੱਤੇ ਜਾਣ।
ਤੁਸੀਂ- ਇਹਨਾਂ ਦੇ ਡੀਓ ਨਾਲ ਗੱਲ ਕੀਤੀ ਆ?
ਅਸੀਂ ਜੀ ਇਹਨਾਂ ਨੂੰ ਦੋ ਵਾਰ ਅੱਗੇ ਐਪਲੀਕੇਸ਼ਨ ਵੀ ਦਿੱਤੀ ਹੈ ਉਹਨਾਂ ਨੂੰ, ਤੇ ਹੁਣ ਵੀ ਅਸੀਂ ਜੇ ਸਾਨੂੰ ਡੀਓ ਸਾਹਿਬ ਨੂੰ ਦੇਣੀ ਪਈ ਐਪਲੀਕੇਸ਼ਨ, ਡੀਓ ਸਾਹਿਬ ਨੂੰ ਦੇਵਾਂਗੇ।
ਦਿੱਤੀ ਪਈ ਹੈ।
ਜੇ ਉਸ ਤੋਂ ਉੱਪਰ ਸਾਨੂੰ ਜਾਣਾ ਪਿਆ ਭਾਵੇਂ ਚੰਡੀਗੜ੍ਹ ਤੱਕ, ਫਿਰ ਉੱਥੇ ਵੀ ਜਾਵਾਂਗੇ।
ਉਹਨਾਂ ਨਾਲ ਸਾਡੀ ਗੱਲ ਵੀ
ਮਿਨਿਸਟਰ ਹੋ ਆਪਣੇ ਜਿਹੜੇ ਹੈਗੇ ਹਰਜੋਤ ਬੈਂਸ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਕਿ ਸਾਡੇ ਸਕੂਲ ਦੇ ਹਾਲਾਤ ਦੇਖਦੇ ਹੋਏ ਕੋਈ ਚੰਗੇ ਜਿਹੜੇ ਟੀਚਰ ਸਾਨੂੰ ਅਪ- ਅਹ ਮਤਲਬ ਅਵੇਲੇਬਲ ਕੀਤੇ ਜਾਣ।
ਅੱਜ ਤੋਂ ਚਾਰ ਪੰਜ ਸਾਲ ਬਹੁਤ ਵਧੀਆ ਸੀ
ਜੀ ਜੀ
ਇਹੀ ਕਹਿਣਾ ਚਾਹੁੰਦੇ ਆ ਜੀ। ਬਾਕੀ ਸਾਡਾ ਕੋਈ ਜਾਤੀਵਾਦ, ਅਸੀਂ ਨਾ ਜਾਤੀਵਾਦ ਨੂੰ ਸਮਝਦੇ ਹਾਂ।
ਕੁਛ ਹੈ।
ਸਾਨੂੰ ਹੋਰ ਪਾਸੇ ਕੰਮ ਸੀ, ਉਧਰ ਚਲ ਗਏ, ਸਰਕਾਰੀ ਕੰਮ ਸੀਗਾ ਕੋਈ ਇਹਨਾਂ ਨੂੰ ਆਪਣੇ ਵੱਲੋਂ।
ਜੀ ਜੀ
ਤੇ ਜਦੋਂ ਮੈਂ ਆਈ ਆ ਤੇ ਫਿਰ ਮੈਂ ਇੱਥੇ ਕੋਈ ਗੱਲ ਨਹੀਂ ਕੀਤੀ। ਮੇਰੀ ਨੂੰਹ ਆਈ, ਮੇਰੇ ਜੇਠ ਦੀ ਨੂੰਹ ਆਈ, ਉਹ ਦੇਖ ਕੇ ਚਲ ਗਈ।
ਤੁਸੀਂ ਕੋਈ ਕੰਪਲੇਂਟ ਕੀਤੀ ਆਪਣੇ ਸੀਨੀਅਰ ਅਧਿਕਾਰੀਆਂ ਨੂੰ?
ਮੇਰੀ ਅ, ਦੂਜੀ ਸੀਗੀ ਵਰਕਰ, ਉਹ ਆਈ ਸੀਗੀ, ਉਹਨੇ ਕਿਹਾ ਸੀ ਵੀ ਜਦੋਂ ਸਾਡਾ ਤੁਹਾਡੇ ਨਾਲ ਕੋਈ ਲਿੰਕ ਹੀ ਨਹੀਂ ਹੈਗਾ, ਲੈਣ ਦੇਣ ਹੀ ਨਹੀਂ। ਮੈਂ ਤਾਂ ਨਹੀਂ ਕੰਪਲੇਨ ਕੀਤੀ ਵੀ ਚਲੋ ਕੋਈ ਗੱਲ ਨਹੀਂ।
ਹੁਣ ਕੀ ਕ- ਕਰੋਗੇ ਹੁਣ?
ਹੁਣ ਤੇ ਕਰੂੰਗੀ ਜਦੋਂ ਇਹ ਮੈਨੂੰ ਟਿਕਣ ਹੀ ਨਹੀਂ ਦਿੰਦੀ।
ਜੀ।
ਕਰੋ ਜੀ।
ਇੱਥੇ ਕੋਈ ਜਾਤੀ ਦੇ ਬਾਰੇ ਬੋਲਿਆ ਜਾਂਦਾ ਕੁਝ?
ਤੁਹਾਡੇ ਬੱਚਿਆਂ ਨੂੰ ਜਾਤੀਵਾਦ ਦਾ ਕੋਈ ਸਵਾਲ ਕੀਤਾ ਜਾਵੇ, ਕੋਈ ਵਿਤਕਰਾ ਕੀਤਾ ਜਾਵੇ, ਕੋਈ ਹੋ ਰਿਹਾ ਐਸੇ? ਬਸ ਪੜ੍ਹਾਈ ਦੀ ਦਿੱਕਤ ਆ ਰਹੀ ਆ, ਹੋਰ ਤੁਹਾਨੂੰ ਕੋਈ ਜਾਣੀ ਕਿ ਹੋਰ ਕੋਈ
ਕਿਸੇ ਨੇ ਮੈਡਮ ਨੂੰ ਕੁਝ ਜਾਤੀ ਸੂਚਕ ਸ਼ਬਦ ਬੋਲਿਆ? ਨਹੀਂ ਜੀ। ਤੁਹਾਡੇ ਇੱਥੇ ਬੱਚੇ ਪੜ੍ਹਦੇ ਜੀ?
ਹਾਂਜੀ।
ਜੀ।
ਕਿੰਨੀ ਕਲਾਸ ਚ ਆ?
ਸਾਡੇ ਬੱਚੇ ਤੇ ਮੇਰੇ ਭਤੀਜੇ ਉਹ ਇੱਥੇ ਪੜ੍ਹਦੇ ਨੇ, ਬਿੰਦੂ ਮੈਡਮ ਕੋਲ ਪੜ੍ਹਦੇ ਆ। ਉਹਨਾਂ ਨਾਲ ਵੀ ਇੱਦਾਂ ਹੀ ਕ- ਵੀ ਬਹੁਤ ਮਾੜਾ ਚੱਲਣ ਡਿਆ ਇੱਥੇ ਹਾਲਤ।
ਕਿਸ ਤਰ੍ਹਾਂ ਦਾ ਸਿਸਟਮ ਆ ਇੱਥੇ ਤੁਹਾਨੂੰ ਲੱਗਿਆ?
ਜਦੋਂ ਅਸੀਂ ਇੱਥੇ ਕੰਮ ਵਿੱਚ ਦੀ ਲੰਘ ਕੇ ਜਾਂਦੇ ਆ, ਬੱਚਿਆਂ ਕੋ ਝਾੜੂ ਫੜਾਏ ਹੁੰਦੇ, ਪੜ੍ਹਾਈ ਤੇ ਕਰਾਉਣ ਹੀ ਨਹੀਂ ਦੇ, ਝਾੜੂ ਸਫਾਈ ਕਰਦੇ ਆ ਸਫਾਈ ਕਰਾਉਂਦੇ ਨੇ ਤੇ ਚੌਵੀ ਘੰਟੇ ਜਦੋਂ ਦੇਖਿਆ ਬੱਚੇ ਕੰਧਾਂ ਤੇ ਚੜੇ ਹੁੰਦੇ ਆ, ਕੋਈ ਕਲਾਸ ਹੀ ਨਹੀਂ ਲੱਗਣ ਦੇ।
ਜੀ।
ਜਦੋਂ ਦੇਖੀਦਾ ਉਦੋਂ ਹੀ ਬੱਚੇ ਕੰਧਾਂ ਤੇ ਹੁੰਦੇ ਆ, ਕੁਛ ਝਾੜੂ ਲੈ ਕੇ ਲੱਗੇ ਨੇ ਤੇ ਝਾੜੂ ਲਵਾਉਂਦੀ ਰਹਿੰਦੀ ਮੈਡਮ ਸਾਰੀ ਦਿਹਾੜੀ ਇਹਨਾਂ ਦੇ ਕੋਲ।
ਤੇ ਝਾੜੂ ਦੀ ਸਰਕਾਰ ਹੈਗੀ ਹੈ ਤੇ ਝਾੜੂ ਹੀ ਲਵਾਈ ਜਾਂਦੇ ਇੱਥੇ?
ਹਾਂਜੀ, ਤੁਸੀਂ ਜਦੋਂ ਮਰਜ਼ੀ ਆਣ ਕੇ ਦੇਖ ਲਓ, ਬੱਚੇ ਦੇ ਹੱਥਾਂ 'ਚ ਝਾੜੂ ਫੜਾਏ ਹੁੰਦੇ ਆ, ਕੜਾਈਏ ਫੜਾਏ ਹੁੰਦੇ, ਕੂੜਾ ਸਟਾਉਂਦੇ ਆ। ਘਰੋਂ ਬੱਚੇ ਟੋਰ ਕੱਢ ਕੇ ਆਉਂਦੇ, ਇੱਥੇ ਤਾਂ ਮਿੱਟੀ ਘੱਟਿਆ ਲਿਬੜ ਕੇ ਜਾਂਦੇ ਆ।
ਜੀ ਜੀ ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਨਿਸ਼ਾਨ ਸਿੰਘ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਤੋਂ ਛੇ ਕੁ ਮਹੀਨੇ ਪਹਿਲਾਂ ਸਿਆਲ ਦੇ ਲਗਭਗ ਉਦੋਂ ਇੱਥੇ ਇਕੱਠੇ ਹੋਏ ਹਨ ਕਾਫੀ, ਤੇ ਮੈਨੂੰ ਮੈਂ ਵੇਖ ਕੇ ਤੇ ਮੈਂ ਵੀ ਆ ਗਿਆ।
ਜੀ।
ਤੇ ਆਣ ਕੇ ਵੇਖਿਆ ਮੈਂ ਬਾਲਮੀਕੀ ਨੇ ਭਾਈਚਾਰੇ 'ਚ ਤਿੰਨ ਚਾਰ ਬੀਬੀਆਂ ਨੇ, ਮੈਂ ਉਹਨਾਂ ਨੂੰ ਪੁੱਛਿਆ ਮੈਂ ਕੀ ਗੱਲ ਹੋਈ ਏ?
ਜੀ ਜੀ।
ਤੇ ਦੋ ਜਣੇ ਕਹਿਣ ਲੱਗੇ ਆ ਮੈਡਮ ਨਿਛ ਨਹੀਂ ਮਾਰਨ ਦਿੰਦੀ ਬੱਚਿਆਂ ਨੂੰ। ਮੈਂ ਕਿਹਾ ਮੈਡਮ ਜੀ ਦੱਸੋ ਜੀ ਹੁਣੀ ਜਵਾਬ ਦਿਓ ਮੌਕੇ ਤੇ ਕੀ ਗੱਲ ਹੋਈ ਨਿਛ ਬਾਰੇ।
ਜੀ ਜੀ।
ਮੈਡਮ ਕਹਿੰਦੀ ਮੈਂ ਨਿਛ ਤੋਂ ਬੱਚਿਆਂ ਨੂੰ ਰੋਕਿਆ ਕਿ ਬੱਚਿਆਂ ਦਾ ਨਜ਼ਲਾ ਡਿੱਗ ਪੈਂਦਾ, ਤੇ ਮੈਂ ਰੋਕਿਆ ਸੀ ਕਿ ਨਿਛ ਪਾਸੇ ਹੋ ਕੇ ਮਾਰਿਆ ਕਰੋ।
ਜੀ ਜੀ।
ਤੇ
ਤੁਹਾਡੇ ਬੱਚੇ ਇੱਥੇ ਪੜ੍ਹਦੇ?
ਹਾਂਜੀ ਹਾਂਜੀ।
ਜੀ, ਤੁਸੀਂ ਸਕੂਲ ਤੋਂ ਸੰਤੁਸ਼ਟ ਹੋ?
ਨਹੀਂ ਸਰ, ਬਿਲਕੁਲ ਨਹੀਂ ਹੁੰਦਾ।
ਕਿਉਂ?
ਕਿਉਂਕਿ ਤੁਸੀਂ ਆਪ ਹਾਲਾਤ ਦੇਖ ਲਓ ਸਕੂਲ ਦੇ, ਤੁਸੀਂ ਕਦੋਂ ਦੇ ਆਏ ਹੋਏ, ਦੇਖਿਆ ਕੋਈ ਇੱਥੇ ਸਫਾਈ ਹੈਗੀ ਆ?
ਜੀ ਜੀ।
ਤੁਹਾਨੂੰ ਕੋਈ ਬੈਠਣ ਨੂੰ ਮਿਲਿਆ ਕੁਛ? ਪਾਣੀ ਪੁੱਛਿਆ ਤੁਹਾਨੂੰ ਕਿਸ ਨੇ? ਚਾਹ ਮਿਲੀ ਤੁਹਾਨੂੰ ਆਇ- ਆਇਆਂ ਨੂੰ?
ਜੀ ਜੀ।
ਬਸ ਫਿਰ ਇੱਥੋਂ ਹੀ ਦੇਖ ਲਓ ਤੁਸੀਂ, ਬੱਚੇ ਆਣ ਕੇ ਕੀ ਇੱਥੇ ਕਰਦੇ ਹੋਣਗੇ।
ਬੱਚਿਆਂ ਵਾਸਤੇ ਠੰਡਾ ਪਾਣੀ ਪੀਣ ਦੀ ਵਿਵਸਥਾ ਹੈ ਇੱਥੇ?
ਕੁਛ ਨਹੀਂ ਹੈਗਾ ਸਰ ਇਦਾਂ ਦਾ।
ਮੁੱਖ ਦੋਸ਼ੀ ਕੌਣ ਹੈ ਇੱਥੇ? ਦੋਸ਼ੀ ਕੌਣ, ਕਿਹਨੂੰ ਮੰਨਦੇ ਹੋ?
ਸਰ ਜੋ ਫਿਰ ਸਕੂਲ ਨੂੰ ਚਲਾ ਰਹੇ ਉਹਨਾਂ ਦੀ ਗਲਤੀ ਆ।
ਕੌਣ?
ਮੈਡਮ ਹੀ ਹੋ ਸਕਦੇ ਆ ਫਿਰ, ਹੋਰ ਕਿਹਨੇ ਹੋਣਾ?
ਕੋਈ ਕਮੇਟੀ ਦੇ ਚੇਅਰਮੈਨ ਨਾਲ ਹੀ ਤੁਹਾਡੇ ਖੜੇ ਆ?
ਹਾਂਜੀ, ਨਾਲ ਹੀ ਖੜੇ ਆ।
ਇਹ ਵੀ ਨਾਲ ਫਿਰ ਇਹਨਾਂ ਦਾ ਕਸੂਰ ਨਹੀਂ?
ਨਹੀਂ, ਇਹਨਾਂ ਅਸੀਂ ਤਾਂ ਬਹੁਤ ਵਾਰੀ ਕੰਪਲੇਨ ਕੀਤੀ, ਕਿਸੇ ਨੇ ਸੁਣਾਈ ਨਹੀਂ।
ਕੰਪਲੇਨ ਬਹੁਤ ਕੀਤੀਆਂ ਸਰ।
ਨਹੀਂ, ਇਹਨਾਂ ਨੇ ਤੁਹਾਨੂੰ ਕੰਪਲੇਂਟ ਕੀਤੀ, ਤੁਸੀਂ ਕਿਉਂ ਨਹੀਂ ਸੁਣਵਾਈ ਕੀਤੀ?
ਅਸੀਂ ਸਾਰਿਆਂ ਨੇ ਖੁਦ ਲਿਖ ਕੇ ਦਿੱਤਾ ਆ।
ਜੀ। ਸਾਡਾ ਸ਼ੁਭ ਨਾਮ?
ਮੈਂ ਇਸੇ ਪੂਰਨ ਚੰਦ ਇੰਚਾਰਜ ਚੌਂਕੀ ਭਲਾਣਾ ਜੀ, ਥਾਣਾ ਸਦਰ ਕਪੂਰਥਲਾ।
ਉਹ ਸਰ, ਜਿਹੜਾ ਇੱਥੇ ਮਸਲਾ ਆਇਆ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰ ਸਾਡੇ ਹੁਣੇ ਮਸਲਾ ਧਿਆਨ ਵਿੱਚ ਆਇਆ, ਜਦੋਂ ਕੋਈ ਇਸ ਸੰਬੰਧੀ ਕੰਪਲੇਂਟ ਸਾਡੇ ਕੋਲ ਆਵੇਗੀ ਉਹਦੇ ਮੁਤਾਬਕ ਜਿਹੜੀ ਹੈ ਜੋ ਪੜਤਾਲ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਵੇਗੀ।
ਤੁਹਾਨੂੰ ਹਜੇ ਲਿਖਤੀ ਕੰਪਲੇਂਟ ਕੋਈ ਨਹੀਂ ਆਈ?
ਅਜੇ ਤੱਕ ਸਾਨੂੰ ਕੋਈ ਕਿਸੇ ਕਿਸਮ ਦੀ ਲਾਈ- ਲਿਖਤੀ ਕੰਪਲੇਂਟ ਨਹੀਂ ਆਈ। ਇਹ ਤਾਂ ਸਾਨੂੰ ਵੈਸੇ ਪੈਟਰੋਲਿੰਗ ਕਰਦਿਆਂ ਪਤਾ ਲੱਗਾ ਵੀ ਇੱਥੇ ਸਕੂਲ 'ਚ ਬੰਦੇ ਇਕੱਠੇ ਹੋਏ ਆ ਤੇ ਅਸੀਂ ਉਹਦੇ ਸੰਬੰਧ ਵਿੱਚ ਇੱਥੇ ਵੇਖਣ ਆ ਗਏ।
ਸਰਪੰਚ ਸਾਹਿਬ, ਜਿਹੜੇ ਇੱਥੇ ਹੈੱਡ ਟੀਚਰ ਹੈਗੇ ਨਾ, ਉਹਨਾਂ ਦਾ ਕਹਿਣਾ ਕਿ ਸਰ ਉਹਨੂੰ ਜਾਤੀ ਸੂਚਕ ਸ਼ਬਦ ਬੋਲਿਆ ਜਾ ਰਿਹਾ ਸਰਪੰਚ ਵੱਲੋਂ, ਉਹ ਵੀ ਦੋਵੇਂ ਲੇਡੀਜ਼ ਆ। ਕੀ ਤੁਸੀਂ ਕਾਰਵਾਈ ਕਰੋਗੇ?
ਨਹੀਂ, ਸਾਡੇ ਕੋਲ ਕੋਈ ਕੰਪਲੇਂਟ ਆਏਗੀ, ਜਿਸ ਤਰ੍ਹਾਂ ਅਫਸਰਾਂ ਦੇ ਅ, ਪੜਤਾਲ ਤੋਂ ਬਾਅਦ ਜਿਹੜੀ ਕਾਰਵਾਈ ਬਣਦੀ ਕੀਤੀ ਜਾਵੇਗੀ ਜੀ। ਹਾਂਜੀ।
ਤੁਸੀਂ ਇਹਨਾਂ ਦੇ ਸੰਬੰਧੀ ਵਿਭਾਗ ਉਹਨਾਂ ਦੇ ਮੇਨ ਆਲਾ ਅਫਸਰਾਂ ਨਾਲ ਕੰਟੈਕਟ ਕਰੋਗੇ?
ਬਿਲਕੁਲ ਕਰਾਂਗੇ ਜੀ, ਦੱਸਾਂਗੇ ਸਾਰੀ ਗੱਲਬਾਤ ਜੋ ਵੀ ਹੈ। ਹਾਂਜੀ।